ਲਓ ਬਾਈ ਓਏ, ਕੀ ਹਾਲ ਚਾਲ ਆ ਦੋਸਤੋ? ਹੋਰ ਸਾਰੇ ਵੀਰ ਠੀਕ ਠਾਕ? ਲਓ ਬਾਈ, ਕੱਢੀ ਆਉਂਦਾ ਰੱਬ ਧੁੱਕੀ। ਜਾਨਵਰ ਪਰਸੋਂ ਛੱਡੇ ਸੀ, ਕੱਲ੍ਹ ਨਹੀਂ ਛੱਡੇ ਗਏ। ਤੇ ਮੀਂਹ ਵੀ ਜ਼ਰੂਰੀ ਆ, ਹਨਾ? ਤੇ ਮੀਂਹ ਰੱਬ ਨੇ ਬਣ ਜਾਂਦਾ ਸੀ, ਚੜ੍ਹ ਜਾਂਦਾ ਸੀ, ਆਉਂਦਾ ਹੈ ਨਹੀਂ ਸੀ। ਜਮਾਂ ਐ ਨਜ਼ਾਰੇ ਵਾਲੀ ਗੱਲ ਬਣਾਤੀ। ਮੈਂ ਮੋਟਰ ਚਲਾਉਣ ਹੀ ਚੱਲਿਆ ਸੀਗਾ, ਮੈਂ ਕਿਹਾ ਸ਼ਹਿਰ ਜਾਣਾ ਸੀ ਤੇ ਸ਼ਹਿਰ ਜਾਣ ਦੀ ਨਾ ਨੁੱਕਤ ਸੀਗੀ। ਮੈਂ ਕਿਹਾ ਜੇ ਸ਼ਹਿਰ ਜੇ ਨਾ ਗਏ ਤਾਂ ਮੋਟਰ ਚਲਾ ਆਵਾਂ। ਤੇ ਮੈਨੂੰ ਬੱਦਲ ਚੜ੍ਹਿਆ ਦਿਖ ਗਿਆ, ਮੈਂ ਸਾਰਾ ਕੁਛ ਹੀ ਢਕਿਆ ਆ। ਰੱਬ ਕਹਿੰਦਾ ਕੋਈ ਜ਼ਰੂਰਤ ਨਹੀਂ, ਕੋਈ ਗੱਲ ਨਹੀਂ। ਬਹੁਤ ਮੀਂਹ ਜ਼ਬਰਦਸਤ ਆ। ਮੇਰੇ ਪਰਨਾ ਟੇਢਾ ਸਿੱਧਾ ਜਿਹਾ ਬੰਦਾ, ਵਿਖਾਵਾਂ ਸ਼ਕਲ। ਲਓ। ਲਓ ਜੀ। ਲਓ ਬਈ ਮਿੱਤਰੋ, ਸ਼ਹਿਰ ਜਾਣਾ ਸੀਗਾ ਤੇ ਰੌਲਾ ਇਹ ਚੀਜ਼ ਦਾ ਹੈ ਬਈ, ਮੀਂਹ ਪਈ ਜਾਂਦਾ, ਵੇਹਣੇ ਆ ਜੇ ਹਟਦਾ ਤੇ ਫਿਰ ਤੁਰਦੇ ਆ, ਤੇ ਜੇ ਭਾਈ ਨਾ ਹਟਿਆ, ਤਿਆਰੀ ਵਿਆਰੀ ਬਈ ਹੋਈ ਪਈ ਆ। ਤੇ ਇਧਰ ਆ ਸ਼ਿੰਬੇ, ਬਾਹਰ ਆ, ਬਾਹਰ ਆ, ਇਧਰ ਆਏ ਤਾਂ ਕਹਿਣਾ ਤਾਂ ਆਏ ਸੀ, ਇਧਰ ਆ ਅੰਦਰ। ਕਹਿਣਾ ਤਾਂ ਮੈਂ ਆਏ ਸੀ, ਇਧਰ ਆ ਅੰਦਰ, ਕਹੀ ਜਾਂਦਾ ਬਾਹਰ ਆ। ਲੈ ਬਾਈ, ਜੋਰਾਂ ਨਾਲ ਲੈ ਪਿਆ ਤਾਂ ਰੱਬ, ਝੁੱਟੀਆਂ ਲੈ ਲੈ ਆਉਂਦਾ ਅੱਜ ਤਾਂ ਕਹਿੰਦੇ ਚੋਬਰ। ਲਓ ਬਾਈ ਜੀ, ਮੌਸਮ ਬਹੁਤ ਹੀ ਖਤਰਨਾਕ ਆ ਅੱਜ ਤਾਂ, ਤੇ ਮੌਸਮ ਬਹੁਤ ਖਤਰਨਾਕ ਬਣਿਆ ਖੜਾ। ਲਓ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ? ਹੋਰ ਸਾਰੇ ਭਰਾ ਠੀਕ ਠਾਕ? ਲਓ ਬਾਈ, ਚੌਥਾ ਦਿਨ ਚੜ੍ਹ ਗਿਆ, ਛਤਰੀ ਲੱਗੀ ਪਈ ਆ ਹਜੇ ਵੀ, ਤੇ ਕਬੂਤਰੀ ਆਪਣੀ ਸਮਝੋ ਮੈਨੂੰ ਤਾਂ ਬਾਹਰ ਆ, ਉੱਡ ਖੜਦੀ ਆ। ਚੌਥਾ ਦਿਨ ਹੋ ਗਿਆ, ਉੱਡੀ ਫਿਰਦੀ ਆ। ਠੀਕ ਆ, ਸ਼ਿਕਰ ਪੈਂਡੀ ਬੁੰਨੀ। ਚਲੋ ਚੱਲ ਸਫੈਦੇ ਦੇ, ਚੱਲ ਸਫੈਦੇ ਦੇ, ਚੱਲ ਸਫੈਦੇ ਦੇ। ਬਾਈ, ਬੱਦਲ ਬਹੁਤ ਭਾਰਾ ਬਣਿਆ ਖੜਾ। ਚਲੋ ਕੋਈ ਗੱਲ ਨਹੀਂ, ਅੱਜ ਦੇਖਦੇ ਆ, ਆ ਜੂਗੀ। ਜੇ ਅੱਜ ਆ ਜੇ ਤਾਂ ਬਾਹਲੀ ਵਧੀਆ ਗੱਲ ਆ। ਤੇ ਪਾਣੀ ਪੂਣੀ ਤਾਂ ਨਹੀਂ ਖੜਾ ਖੁੱਡੇ ਦੇ ਉੱਤੇ, ਦੇਖੀਏ ਭਾਈ, ਇਹ ਵੀ ਫਿਕਰ ਹੀ ਹੁੰਦਾ ਮਾੜੇ ਖੁੱਡੇ ਵਾਲਿਆਂ ਦਾ। ਤੇ ਕੋਈ ਗੱਲ ਨਹੀਂ, ਲੱਗ ਜਾਣੇ ਲਾਈਟਰ ਵੀ। ਮਾੜੇ ਖੁੱਡਿਆਂ ਦਾ ਇਹੀ ਫਿਕਰ ਹੁੰਦਾ। ਲਓ ਵੀ, ਬੱਦਲ ਵੇਖੋ ਜਾਂਦੇ। ਬਾਈ ਜੀ, ਚੂਹੀ ਨੂੰ ਰੋਟੀ ਪਾ ਦਈਏ। ਚੂਹੀ ਬਾਈ ਜਿਹਤੋਂ ਲਿਆਂਦੀ, ਉਹਨੂੰ ਅੱਜ ਦੇ ਆਉਣੀ ਆ, ਕਿਉਂਕਿ ਕਾਰਨ ਇਹ ਆ ਬਾਈ, ਇਹ ਖਰਾਬ ਬਹੁਤ ਕਰਦੀ ਆ, ਬਹੁਤ ਜ਼ਿਆਦਾ ਖਰਾਬ ਕਰਦੀ ਆ। ਤੇ ਚੂਹੀ ਨੂੰ ਰੋਟੀ ਦਿੱਤੀ ਆ ਪਾ, ਤੇ ਚੂਹੀ ਲੱਗੀ ਪਈ ਆ ਰੋਟੀ ਖਾਣ। ਲੈ ਬਾਈ, ਕਬੂਤਰ ਦਿਖਾ ਦਈਏ ਯਾਰ ਸਾਰੇ, ਕਬੂਤਰ ਹੀ ਨਹੀਂ ਦਿਖਾਏ, ਬਹੁਤ ਦਿਨ ਹੋ ਗਏ। ਸੈੱਟ ਸਾਟ ਆ ਕਬੂਤਰ, ਕਿਉਂਕਿ ਮੌਸਮ ਉਹ ਜਿਹਾ ਹੋਇਆ ਪਿਆ, ਇਹ ਜ਼ਰੂਰੀ ਆ ਬਾਈ ਦੇਖਣਾ।
ਠੀਕ ਆ, ਸੈੱਟ ਆ। ਉਹ ਆਂਡੇ ਲਾਈ ਬੈਠੀ ਆ ਕਬੂਤਰੀ। ਲੈ ਇੱਥੇ ਕਬੂਤਰ ਇਹਦੇ 'ਚ ਹਰੀਆਂ ਬਗਲਾਂ ਵਾਲਾ ਰੱਤਾ ਸੀਗਾ। ਇਹ ਆਪਸ ਵਿੱਚ ਕਬੂਤਰੀਆਂ ਮਿਲ ਮਿਲ ਲਾਈ ਜਾਂਦੀਆਂ ਬਾਈ। ਕਬੂਤਰ ਸੈੱਟ ਕਰੀਏ ਤੇ ਅੱਜ ਬਹਾਵਾਂਗੇ ਵੀ ਜੇ ਮੌਸਮ ਸਹੀ ਰਿਹਾ ਤਾਂ। ਲਓ, ਕਬੂਤਰਾਂ ਨੇ ਵੀ ਗੇੜਾ ਮਾਰਿਆ ਕੋਈ ਖੁੱਡਾ ਖਾਡਾ ਤੇ ਚੋਇਆ ਰਾਤ। ਰਾਤ ਵੀ ਮੀਂਹ ਆਇਆ ਸੀਗਾ। ਕਬੂਤਰੀ ਤਾਂ ਬਈ ਮੁਸ਼ਕਿਲ ਹੀ ਆ ਸਾਲੀ, ਆਉਂਦੀ ਨਹੀਂ ਗੀ। ਲੈ ਬਈ, ਆਹ ਖੁੱਡਾ ਮਾੜਾ ਜਿਹਾ ਚੋਇਆ ਸੀ ਆਪਣਾ, ਇੱਥੋਂ ਚੋਇਆ ਸੀਗਾ। ਇੱਥੋਂ ਸਾਫ਼ ਕਰਦੇ ਹਾਂ ਅੱਜ, ਓਕੇ ਕਰ ਦੇਣਾ ਜਮਾਂ ਕੰਮ। ਵੈਸੇ ਸਲਾਬ ਬਣ ਜਾਂਦੀ ਬਈ, ਸਲਾਬ ਦਾ ਕਾਰਨ, ਸਲਾਬ ਕਰਕੇ ਖੁੱਡਿਆਂ ਦੀ ਹੁਣ ਥੋੜ੍ਹੀ ਜਿਹੀ ਦੇਖ ਰੇਖ ਜ਼ਿਆਦਾ। ਸਲਾਬ 'ਚ ਕਬੂਤਰ ਬਿਮਾਰ ਹੁੰਦੇ ਆ ਬਾਈ, ਸਲਾਬ ਬਹੁਤ ਭੈੜੀ ਚੀਜ਼ ਆ। ਲਓ ਬਾਈ, ਆ ਬੈਠਿਆ ਤਾਂ ਚੋਇਆ ਨਹੀਂ, ਮਾੜਾ ਮੋਟਾ ਜੇ ਹੋਇਆ ਵੀ ਤਾਂ ਮਾੜਾ ਮੋਟਾ ਸੀਗਾ। ਜਾਂ ਥੱਲਣ ਦੇ ਨਾ ਤਾਂ ਚੋਣਾ ਹੀ ਕੀ ਸੀਗਾ ਇਹਨੇ ਤਾਂ ਸਾਰੀ ਆ। ਲਓ ਬਾਈ ਮਿੱਤਰੋ, ਆ ਬੈਠਾ ਕਬੂਤਰ ਆਂਡਿਆਂ ਦੇ, ਕਬੂਤਰੀ ਬੈਠੀ ਆ। ਉਹਨੇ ਤਾਂ ਅੱਜ ਸਵੇਰ ਮੇਰੇ ਹਿਸਾਬ ਨਾਲ ਬੱਚੇ ਹਜੇ ਤਾਂ ਪਰ ਥੋੜ੍ਹੇ ਦਿਨ ਹੀ ਹੋਏ ਆ, 15 ਕੁ ਦਿਨ ਹੋਏ ਆ। ਲਓ ਮੇਰੇ ਮਿੱਤਰੋ, ਹੁਣ ਚੱਲਦੇ ਆ ਬੱਚਿਆਂ ਵਾਲੇ ਖੁੱਡੇ ਵੱਲ। ਸਫਾਈ ਭਾਈ ਐਂ ਬਣ ਜਾਂਦੀ ਆ, ਚਲੋ ਠੀਕ ਆ ਬਈ, ਹੌਲੀ ਹੌਲੀ ਖੁੱਡੇ ਵੀ ਬਣ ਜਾਣਗੇ, ਸਭ ਕੁਛ ਹੀ ਹੋ ਜਾਂਦਾ। ਪਰ ਇੰਨਾ ਬਈ ਇਹ ਪ੍ਰੋਬਲਮ ਹੁੰਦੀ ਹੈ ਮੀਂਹ 'ਚ, ਕਿਉਂਕਿ ਜਿਹੜੇ ਇਹ ਖੁੱਡੇ ਹੁੰਦੇ ਆ ਚੌਂ ਜਾਂਦੇ ਆ। ਤੇ ਟੀਲ ਬੱਤਾ ਬਾਈ, ਇਹਦੀ ਕੋਈ ਦਿੱਕਤ ਨਹੀਂ ਹੈ ਨਾ। ਤੇ ਬੱਚੇ ਆ ਬੈਠੇ ਆ ਬਾਈ। ਅੱਜ ਜੇ ਸਹੀ ਰਿਹਾ ਨਾ ਕੰਮ, ਉਹ ਵੀ ਨੇੜੇ ਆ, ਉਹ ਬੱਚੇ ਕੱਢਣ ਦੇ ਨੇੜੇ ਆ। ਦੇਖਦੇ ਆ ਬਈ ਕੀ ਹਿਸਾਬ ਕਿਤਾਬ ਆ। ਬਹੁਤ ਚੰਗੀ ਚੱਲਦੇ ਨੇ, ਕਬੂਤਰ ਵੀ ਬਹੁਤ ਚੰਗਾ ਲਾਇਆ ਤੇ ਬਾਈ ਕਬੂਤਰੀ ਵੀ ਬਹੁਤ ਚੰਗੀ ਲਾਈ ਆ ਅਗਾਂਹ, ਜੋ ਪਰਮਾਤਮਾ ਨੂੰ ਹੈ ਨਾ ਮਨਜ਼ੂਰ। ਤੇ ਚੂਹੀ ਹਜੇ ਲੱਗੀ ਪਈ ਆ, ਚੂਹੀ ਐ ਸਾਫਾ ਚੱਟ ਕਰਕੇ ਛੱਡੂਗੀ। ਲਾਈਟ ਗਈ ਆ ਤੇ ਆ ਅੰਦਰਲੀਆਂ ਜੋੜੀਆਂ। ਲੈ ਇੱਕ ਤਾਂ ਨਾ ਮੈਂ ਆਪ ਹੀ ਹਨੇਰਾ ਕਰ ਦਿੰਦਾ। ਇਹ ਅੰਦਰਲੀ ਜੋੜੀ ਹੈ, ਇਹ ਜੋੜੀ ਹੈ, ਇਹ ਜੋੜੀ ਹੈ। ਆਹ ਕਬੂਤਰ ਦੇ ਤਾਂ ਬੱਚੇ ਉੱਡੇ ਹੀ ਆ, ਕਬੂਤਰੀ ਬਦਲ ਕੇ ਲਾਈ ਐ ਐਤਕੀਂ। ਤੇ ਆਹ ਹੈ, ਇਹਦੇ ਵੀ ਉੱਡੇ ਆ, ਇਹਦੇ ਵੀ ਕਨਫਰਮਲੀ ਉੱਡੇ ਆ ਬਾਈ ਆਹ ਕਬੂਤਰ ਦੇ। ਠੀਕ ਆ, ਇਹ ਜੋੜੀਆਂ ਲੱਗੀਆਂ ਹੋਈਆਂ। ਆਹ ਰੱਤਾ ਕਬੂਤਰ ਤੇ ਇਹਦੇ ਨਾਲ ਸ਼ਾਖੀ ਕਬੂਤਰੀ, ਇਹਦੇ ਨਾਲ ਹੀ ਬਰੜਾ ਕਬੂਤਰ, ਬਰੜੀ ਕਬੂਤਰੀ ਆ। ਆਹ ਸਾਰੇ ਉੱਡੀ ਜਾਂਦੇ ਆ ਬਾਈ। ਚਲੋ ਦੇਖਦੇ ਆ ਹੁਣ ਮੌਸਮ ਮਾੜਾ ਜਿਹਾ ਸਹੀ ਹੋਵੇ ਤਾਂ ਫਿਰ ਦੇਖਦੇ ਆ।
ਚੀਨੀ ਬਾਈ ਆਪਣੀ ਬਾਹਰ ਹੀ ਫਿਰਦੀ, ਚੌਥਾ ਦਿਨ ਚੜ੍ਹ ਗਿਆ ਤੇ ਚੂਹੀ ਫੇਰ ਚੱਲ ਪਈ ਅਗਾਂਹ ਨੂੰ ਬਾਈ, ਰੱਜ ਪੁੱਜ ਕੇ ਇਹਨੇ ਭੈਣ ਚੋਦ ਗਾਂਹ ਨੂੰ ਤੁਰ ਪੈਂਦੀ ਹੈ। ਹੁਣ ਡਿੱਕ ਡੋਲੇ ਖਾਂਦੀ ਹੈ, ਤੁਰਿਆ ਵੀ ਨਹੀਂ ਜਾਂਦਾ, ਢਿੱਡ ਵੇਖੋ ਕਿੱਡਾ ਕੱਢਿਆ।
ਪਾਣੀ ਪਾਣੀ ਹੋਇਆ ਪਿਆ ਨਾਲੇ ਇੱਧਰ ਨੂੰ ਬੱਦਲ ਇੰਨਾ ਨਹੀਂ ਦੀਂਹਦਾ। ਇਹ ਕੋਈ ਖਤਰੇ ਵਾਲੀ ਗੱਲ ਨਹੀਂ ਇੱਧਰ ਨੂੰ ਤਾਂ। ਜੈਤੋ ਵਾਲੀ ਸਾਈਡ ਤੇ ਤਾਂ ਪਤੰਦਰ ਮੂਹਰੋਂ ਫੇਰ ਬਣਿਆ ਖੜਾ, ਜਿਵੇਂ ਦੁੱਲੇ ਵਰਗੇ ਘੇਰਦੇ ਆ ਨਾ ਮੂਹਰੋਂ, ਉਵੇਂ ਘੇਰਦਾ ਬੱਦਲ ਵੀ ਮੂਹਰੋਂ। ਲਓ ਜੀ, ਜੈਤੋ ਸ਼ਹਿਰ ਪਹੁੰਚ ਗਏ ਆ ਤੇ ਪਾਣੀ ਗੋਡੇ ਗੋਡੇ, ਮੋਟਰਸਾਈਕਲ ਜਦੋਂ ਵੱਜਦਾ ਨਾ, ਬਹੁਤ ਹੀ ਜ਼ਿਆਦਾ ਪਾਣੀ ਆ। ਇਹ ਹੈ ਜੀ ਜੈਤੋ ਮੰਡੀ। ਯਾਰ, ਇੱਧਰ ਆਪਾਂ ਜਾਣਾ ਬੱਸ ਸਟੈਂਡ ਕੋਲੇ, ਉਹ ਡਿੱਗੀ ਕੋਲੇ ਆਪਾਂ ਨੂੰ ਉੱਥੇ ਕੰਮ ਆ। ਤੇ ਉਤਲੀ ਜਾੜ ਵੀ ਬਹੁਤ ਦਰਦ ਕਰਨ ਲੱਗ ਪਈ। ਬੋਚ ਕੇ, ਬੋਚ ਕੇ, ਬੋਚ ਕੇ। ਬਈ ਮੰਦੜੇ ਹਾਲ ਹੀ ਆ ਜੈਤੋ ਸ਼ਹਿਰ ਦੇ ਤਾਂ ਨਾ। ਲਓ ਬਾਈ ਓਏ। ਲਓ ਬਾਈ ਮਿੱਤਰੋ, ਵੇਖ ਲਓ ਜੈਤੋ ਦਾ ਹਾਲ, ਜੈਤੋ ਮੰਡੀ। ਮੀਂਹ ਹੁਣ ਵੀ ਪੈ ਕੇ ਹਟਿਆ ਤੇ ਆਪਣਾ ਬੰਦਾ ਉੱਠ ਗਿਆ ਪਾਣੀ ਪੀਣ। ਥੋੜਾ ਜਿਹਾ ਫੋਨ ਦਿਖਾਉਣ ਆਏ ਸੀਗੇ, ਫੋਨ ਦਿਖਾ ਲਿਆ ਬਾਈ, ਹੋ ਗਿਆ ਬੱਬੂ ਘਾਟ ਦੇ ਨੇੜੇ ਆਪਾਂ ਆ ਗਏ। ਆਹ ਸੜਕ ਵੇਖ ਲਓ, ਇਹਦਾ ਵੀ ਮੰਦੇ ਹਾਲ ਹੀ ਆ। ਇੱਧਰ ਵੇਖ ਲਓ, ਆਹ ਤਾਂ ਦੇਖ ਹੀ ਲਓ ਤੁਸੀਂ, ਚੌਂਕ ਆ ਬਾਈ ਇਹ। ਲਓ ਬਾਈ ਜੀ, ਕਰਤੀ ਜੈਤੋ ਤੋਂ ਵਾਪਸੀ। ਇੰਨਾ ਕੁ ਮੀਂਹ ਸੀ, ਗੱਲਾਂ ਹੀ ਛੱਡ ਦਿਓ। ਇੱਧਰ ਨੂੰ ਬਣੀ ਵੀ ਹੈ ਨਹੀਂ। ਇੱਕ ਤਾਂ ਜੈਤੋ ਦੇ ਮਾੜੇ ਹਾਲਾਤ ਆ ਸੜਕਾਂ ਤੇ, ਉੱਤੋਂ ਮੀਂਹ ਰੱਬ ਦਾ ਬਹੁਤ ਪਈ ਜਾਂਦਾ। ਲਓ ਬਾਈ, ਹੁਣ ਪਿੰਡ ਤੋਂ ਵਾਪਸ ਆ ਕੇ ਪੱਠਾ ਟੁੱਟਾ।
ਓ ਬਾਈ ਮਿੱਤਰੋ, ਪਸ਼ੂ ਵੀ ਡਾਟ ਪਾਈ ਜਾਂਦੇ, ਬੱਦਲ ਬਣਿਆ ਇਧਰੋਂ। ਤੇ ਚੀਨੀ ਮਾਰਿਆਂ ਨੂੰ ਬਾਈ ਚੌਥਾ ਦਿਨ ਹੋ ਗਿਆ, ਛਤਰੀ ਲੱਗੀ ਪਈ ਆ। ਤੇ ਪਰ ਉਹ ਕਬੂਤਰੀ ਬਾਈ ਹੁਣ ਨਹੀਂ ਕੋਈ ਮੂੰਹ ਸਿਰ ਉਹਦਾ, ਜੇ ਆ ਵੀ ਗਈ ਤਾਂ ਸਿੱਧੀ ਕਰਨ 'ਚ ਬਹੁਤ ਔਖਾ ਹੋ ਜਾਣਾ ਕੰਮ। ਤੇ ਨਹੀਂ ਤਾਂ ਫਿਰ ਜਿਹੜਾ ਕੁਛ ਹੈਗਾ ਦਿਸੀ ਜਾਂਦਾ। ਤੇ ਬਾਈ ਉਹ ਪੀਚੋ ਦੇ ਜਾਂਦੀ ਕੁੱਤੀ ਆਪਾਂ।
ਬੀਜੋ ਦੇ ਆਂਦੀ ਆ। ਕਾਰਨ ਇਹ ਸੀ ਬਾਈ, ਉਹ ਮਗਰ ਮਗਰ ਤੁਰੀ ਫਿਰਦੀ, ਰੋਟੀ ਪਾਣੀ ਦਾ ਔਖਾ ਹੋ ਜਾਂਦਾ ਫਿਰ, ਮਾਤਾ ਦੇ ਮਗਰ ਹੀ ਤੁਰੀ ਫਿਰਦੀ, ਉਹ ਦੇ ਆਂਦੀ ਆਪਾਂ। ਤੇ ਪੱਠੇ ਕੁਤਰੇ ਕੁ ਪਏ ਆ, ਪੱਠੇ ਵੱਢ ਕੇ ਕੁਤਰ ਕੇ ਤੇ ਹੁਣ ਰਲਾਉਣੇ ਆ। ਰਲਾ ਕੇ ਤੇ ਉਦੋਂ ਬਾਅਦ ਨਹਾ ਧੋ ਕੇ ਫੇਰ ਵੇਹਨੇ ਕੀ ਬਣਦਾ। ਮਿੱਤਰੋ, ਲਓ ਬਾਈ ਜੀ, ਪੱਠੇ ਦਿੱਤੇ ਆਪਾਂ, ਪੱਠਿਆਂ ਦਾ ਕੰਮ ਗਿਆ ਨਿਬੜ ਤੇ ਛਤਰੀ ਲੱਗੀ ਪਈ ਆ। ਕਾਰਨ ਇਹ ਆ ਬਾਈ, ਕਬੂਤਰੀ ਸ਼ਾਇਦ ਹੀ ਆਵੇ ਘਰੇ, ਚੌਥਾ ਦਿਨ ਹੋ ਗਿਆ ਅੱਜ। ਪੱਠਿਆਂ ਦਾ ਕੰਮ ਨਿਬੇੜ ਕੇ ਤੇ ਬਾਈ ਨਹਾ ਲਿਆ, ਨਹਾ ਧੋ ਕੇ ਤੇ ਉਹ ਬੰਦੇ ਨੂੰ ਦੁਕਾਨ ਤੇ ਭੇਜਣਾ, ਇਹਨੂੰ ਪੈਸੇ ਨਹੀਂ ਸੀ ਆਉਂਦੇ ਟੁੱਟੇ ਤੇ ਮੈਂ ਦਿੰਨਾ ਇਹਨੂੰ ਪੈਸੇ। ਤੇ ਇਹ ਦੋਵੇਂ ਬਈ ਜਾਣ ਪਿੱਛੇ ਲੜੀ ਜਾਂਦੇ ਆ ਵੀ ਅਸੀਂ ਜਾਣਾ, ਅਸੀਂ ਨਹੀਂ ਜਾਣਾ। ਤੇ ਬਈ ਕਬੂਤਰੀ ਦਾ ਤਾਂ ਮੁਸ਼ਕਲ ਆ ਸੌਦਾ। ਤੇ ਕਣੀਆਂ ਆਉਣ ਲੱਗ ਪਈਆਂ, ਇੱਕ ਕਬੂਤਰ ਬੱਧਾ ਸੀਗਾ, ਫਿਰ ਅਸੀਂ ਉਹ ਕਰਤਾ। ਤੇ ਬਈ ਮਿੱਤਰੋ, ਕਬੂਤਰੀ ਆਪਣੀ ਉਸ ਪੈਦਿਆਂ ਤੇ ਬਹਿੰਦੀ ਆ, ਪੱਕਾ ਨਹੀਂ ਪਤਾ, ਚਲੋ ਆਉਣਾ ਹੈ ਤਾਂ ਆਜੂਗੀ। ਲਓ ਬਾਈ, ਹੁਣ ਆ ਗਏ ਆਪਾਂ ਵਾਹਣ ਚ ਆ ਗਏ ਆ ਬਾਈ। ਪਾਣੀ ਮੰਨ ਕੇ ਚੱਲੋ ਬਾਈ, ਬਸ ਮਾੜਾ ਮੋਟ ਜਿਹਾ ਜਿਵੇਂ ਆਮ ਆਪਾਂ ਲਾਉਣੇ ਆ, ਉਹ ਜੇ ਹਿਸਾਬ ਨਾਲ ਖੜਿਆ। ਤੇ ਉਹ ਛੱਪੜ ਤੋਂ ਉੱਥੋਂ ਆਉਂਦਾ ਸੀ ਪਾਣੀ ਤੇ ਇੱਧਰ ਵੀ ਖਾਲਿਆਂ ਖੂਲਿਆਂ ਦਾ ਆਈ ਜਾਂਦਾ। ਤੇ ਉਹ ਟੋਕਾਂ ਬੰਨਣੀਆਂ, ਟੋਕਾਂ ਉੱਥੇ ਵੇ ਘਾਰਾਂ ਪਈਆਂ ਜਿਹੜੇ। ਤੇ ਵੇਹਣੇ ਆ ਬਈ ਕਿੰਨੀਆਂ ਹੀ ਘਾਰੇ ਆ, ਕੀ ਹਿਸਾਬ ਕਿਤਾਬ। ਲਓ ਬਾਈ ਮਿੱਤਰੋ, ਆਹ ਘਾਰੇ ਆ ਜਿਹੜੇ ਆ, ਵੇਖ ਲਓ। ਤੇ ਛੱਪੜ ਦਾ ਪਾਣੀ ਪੈਂਦਾ ਈ। ਹੁਣ ਇਹ ਵੱਟਾਂ ਅਸੀਂ ਬੰਨ੍ਹ ਕੇ ਜਾਂਦੇ ਆ, ਕੇਰਾਂ ਆਰਜੀ ਤੌਰ ਤੇ ਬੰਨ੍ਹਦੇ ਆ, ਹੁਣ ਬਾਅਦ ਚ ਵੇਖਾਂਗੇ ਕੀ ਹਿਸਾਬ ਕਿਤਾਬ ਬਣਦਾ। ਆਰਜੀ ਤੌਰ ਤੇ ਵੱਟਾਂ ਬੰਨ੍ਹ ਜਾਂਦੇ ਆ ਬਈ। ਆਹ ਵੇਖ ਲਓ, ਸ਼ੂ ਦਾ ਮੰਤਰ, ਮੈਨੂੰ ਤਾਂ ਲੱਗਦਾ ਕਣਕ ਵੇਲੇ ਵੀ ਡੰਡਾ ਪਾਉਣਾ ਪੈਣਾ। ਆ ਵੱਟਾਂ ਵੁੱਟਾਂ ਗਈਆਂ ਬਈ ਸਾਰੀਆਂ, ਤੇ ਇਹ ਵੱਟਾਂ ਬੰਨ੍ਹ ਜਾਂਦੇ ਆ ਆਰਜੀ ਕੇਰਾਂ। ਕਾਰਨ ਇਹ ਸੀ ਬਈ ਉਹ ਉੱਥੇ ਛਪੜੀ ਦਾ ਪਾਣੀ ਆਉਂਦਾ ਸੀਗਾ ਤੇ ਆ ਨਿਕਲੀ ਜਾਂਦਾ ਬਈ, ਇਹ ਸਾਰਾ ਕੇਰਾਂ ਬੰਦ ਕਰ ਜਾਂਦੇ, A to Z ਕਨਫਰਮਲੀ ਬੰਦ। ਤੇ ਹੁਣ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਚੂਹੇ ਤਾਂ ਵੈਸੇ ਭੱਜ ਗਏ ਹੋਣੇ ਸਾਰੇ ਮੇਰੇ ਹਿਸਾਬ ਨਾਲ ਵੱਟਾਂ ਚੋਂ। ਆਹ ਵੇਖੋ ਬਈ, ਐਡੇ ਐਡੇ ਘਰ ਆ। ਤੇ ਬਈ ਮਿੱਤਰੋ, ਕੇਰਾਂ ਵੱਟ ਦਿੱਤੀ ਅੜਕਾ, ਕੇਰਾਂ ਪਾਣੀ ਖੜਦਾ ਹੋ ਜੂਗਾ। ਜੇ ਹੱਦੋਂ ਵੱਧ ਕੋਈ ਜ਼ਿਆਦਾ ਮੀਂਹ ਮੂੰਹ ਆਇਆ ਤੇ ਜਿਵੇਂ ਇੱਥੇ ਖਾਰ ਬਾਹਲੀ ਆ, ਇੱਥੋਂ ਤੋੜ ਦਿਆਂਗੇ, ਜਾਂ ਹੋਰ ਉੱਥੇ ਖਾਰ ਬਾਹਲੀ, ਉੱਥੋਂ ਤੋੜ ਦਿਆਂਗੇ। ਇਸੇ ਕਿਆਰੇ ਦਾ ਹੀ ਬਾਹਲਾ ਡਿੱਕਾ ਬੰਨ੍ਹ ਕੇ ਤੇ ਬਸ ਸਹੀ ਹੋ ਗਿਆ, ਕੇਰਾਂ ਪਾਣੀ ਖੜਦਾ ਹੋ ਜੂਗਾ। ਤੇ ਐਦੂੰ ਬਾਅਦ ਫਿਰ ਉਦੂੰ ਬਾਅਦ ਸਵਾਰ ਕੇ ਇਹਨਾਂ ਨੇ ਜਦੋਂ ਘਾਰੇ ਘੂਰੇ, ਵੈਸੇ ਤਾਂ ਹੁਣ ਕਣਕ ਵੇਲੇ ਹੋਊਗਾ ਜਿਹੜਾ ਕੁਛ ਹੋਊਗਾ, ਕੇਰਾਂ ਹੀ ਵੱਟ ਵੁੱਟ ਬੰਨ੍ਹ ਕੇ ਟਾਈਮ ਪਾਸ ਕਰਾਂਗੇ। ਘਾਰੇ ਹੀ ਬਹੁਤ ਜ਼ਿਆਦੇ ਆ ਕੁੜੀ ਆ ਵੇ ਤਾਂ ਹੈਗਾ ਦੋ ਦੋ ਕਰਮਾਂ ਲੰਮੇ ਕੋਈ ਤਾਂ ਉਹ ਵੇਖ ਕਿੱਡਾ, ਉਹ ਪਰਲੇ ਵੀ ਆ ਸਾਰੇ, ਇਹ ਤਾਂ ਮਿੱਟੀ ਬਹੁਤ ਊਂ ਆ ਬਈ। ਵੱਟ ਵੇਖ ਲਓ ਕਿੱਥੇ ਲੈ ਗਏ ਸੀ ਇਹ, ਹੁਣ ਇੰਨੇ ਬਹਾਨੇ ਨਾਲ ਨਾਲੇ ਵੱਟ ਸਹੀ ਹੋ ਜੂਗੀ। ਉਹ ਉੱਥੇ ਨਿਸ਼ਾਨੀ ਸੀਗੀ, ਇਹਨਾਂ ਨੇ ਪਤਾ ਨਹੀਂ ਪੱਟ ਤੀ ਕਿ ਕੀ ਕਰਤਾ। ਉਹ ਉੱਥੇ ਨਿਸ਼ਾਨੀ ਸੀਗੀ, ਨਾਲ ਤਾਂ ਵੱਟ ਸਹੀ ਹੋ ਜੂਗੀ। ਆਹ ਵੱਟ ਦਾ ਕਿੱਡਾ ਵਲ ਪਾਇਆ ਪਿਆ।
ਤੇ ਉਹ ਵੱਟ ਇੱਧਰ ਨੂੰ ਕੰਮ ਉਹ ਉੱਥੇ ਗੱਡਿਆ ਵਿਆ, ਉਹ ਤਾਂ ਮਗਰਲੀ ਵੱਟ ਤਾਂ ਜਮਾਂ ਸਹੀ ਆ। ਉਹ ਵੱਟ ਦੀ ਸੇਧ ਨੂੰ ਹੀ ਇਹਨਾਂ ਨੇ ਵੱਟ ਪਵਾਈ ਸੀਗੀ ਤੇ ਨਾਲੇ ਇਹ ਸਹੀ ਹੋ ਜੂਗੀ, ਨਾਲੇ ਪਾਣੀ ਹੁਣ ਖੜਦਾ ਹੋ ਜੂ। ਧਾਰ ਕੱਢ ਕੇ, ਧਾਰ ਕੱਢ ਲਈ, ਧਾਰ ਕੱਢ ਕੇ ਤੁਰਿਆ ਮੈਂ ਇਹਨਾਂ ਨੂੰ ਬਾਲਟੀ ਚੱਕ ਕੇ ਤੇ ਕਣੀਆਂ ਗਈਆਂ ਲੈ, ਇੰਨੀਆਂ ਇੰਨੀਆਂ ਕਣੀਆਂ ਬਾਈ ਆਈ ਜਾਂਦੀਆਂ। ਆਹ ਵੇਖ ਲਓ ਬਾਈ ਦੀ ਤਪਕਣੇ ਦੀਂਹਦੀ ਆ ਨਾ। ਤੇ ਧਾਰ ਕੱਢ ਲਿਆਂਦੀ ਬਈ, ਸਭ ਤੋਂ ਵੱਡਾ ਫਿਕਰ ਇਹੀ ਹੁੰਦਾ ਧਾਰ ਦਾ, ਤੇ ਧਾਰ ਦਾ ਫਿਕਰ ਸੀਗਾ। ਤੇ ਉਧਰ ਬਾਈ ਵੱਟ ਵੀ ਬੰਨ੍ਹ ਕੇ ਆਂਦੀ, ਘਾਰੇ ਤਾਂ ਨਹੀਂ ਚੱਕੇ, ਪਾਣੀ ਖੜਦਾ ਕਰਿਆ ਜਾਂਦਾ ਝੋਨੇ 'ਚ। ਆ ਹੈ ਫੌਜੀ, ਫੌਜੀ ਦੀ ਸਵਾਰੀ ਹੁਣ ਸਾਈਕਲ ਹੋ ਗਿਆ, ਕਿਉਂਕਿ ਪਰੜੀ ਤੇ ਬਾਹਲਾ ਉਹ ਵੱਜਿਆ ਹੋਇਆ ਚਰਗਲ। ਫੌਜੀ ਜਾ ਰਿਹਾ ਜੀ ਘਰੋਂ, ਖੇਤੋਂ ਘਰ ਨੂੰ। ਆ ਬਈ ਜਮਾਂ ਭਰਿਆ ਸੀ ਪਾਣੀ ਦਾ, ਹੋ ਹੀ ਗਿਆ ਸਿਰ ਟਕਾ ਜਿਹਾ, ਨਿਕਲਿਆ ਬਾਹਰ। ਲਓ ਜੀ ਬਾਈ, ਕਣੀ ਕਿਣਮਣ ਆ ਜਾਂਦੀ ਆ, ਹਟ ਜਾਂਦੀ ਆ, ਮਾਹੌਲ ਬਣਿਆ ਪਿਆ ਪੂਰਾ। ਅਸੀਂ ਮੱਲਣੋਂ ਆਈ ਜਾਂਦੇ ਪਿੰਡ ਨੂੰ ਵਾਪਸ। ਜੋਤ ਘਰੇ ਸੀ, ਜੋਤ ਨਹੀਂ ਨਾਲ ਆਇਆ। ਤੇ ਬਾਈ ਜੀ, ਮੀਂਹ ਦੀ ਸੰਭਾਵਨਾ ਇਹ ਆ, ਆ ਜਾਂਦਾ, ਹਟ ਜਾਂਦਾ ਹੈ, ਛਿੜਕਾ ਛੰਬਾ ਕਰ ਜਾਂਦਾ, ਆ ਜਾਂਦਾ ਹੈ। ਤੇ ਪਰ ਹੁਣ ਥੋੜ੍ਹੀ ਧੁੱਪ ਲਾਵੇ, ਕੱਲ੍ਹ ਨੂੰ ਦਿਨ ਵਧੀਆ ਲਾਵੇ ਤਾਂ ਕਬੂਤਰ ਕੱਢ ਕੇ ਐਂ ਕਰੇ ਰੱਬ, ਚਾਰਾਂ ਪੰਜਾਂ ਦਿਨਾਂ ਤੋਂ ਪਾ ਜਿਆ ਕਰੇ, ਮੁੜ ਕੇ 4-5 ਦਿਨ ਵਧੀਆ ਲਾ ਦਿਆ ਕਰੇ, ਫੇਰ ਪਾ ਦਿਆ ਕਰੇ, ਐਂ ਚਲਾ ਦੇ। ਝੋਨੇ ਵਧੀਆ ਖੜੇ ਆ। ਆਹ ਸਾਰ ਆਹ ਲੱਗਿਆ, ਆਹ ਬੀਜਿਆ, ਬੀਜੇ ਆ ਸਾਰੇ ਤਕਰੀਬਨ ਵਧੀਆ ਖੜੇ। ਲਓ ਬਾਈ ਜੀ, ਚੀਨੀ ਨੂੰ ਅੱਜ ਹੋ ਗਿਆ ਚੌਥਾ ਦਿਨ, ਚੌਥਾ ਵੀ ਛਿਪਣ ਨੂੰ ਗਿਆ ਤੇ ਬਾਈ ਆਹ ਬੈਠੀ, ਠੀਕ ਆ, ਕਿੱਕਰ ਚੜ੍ਹੀ ਪਈ ਆ ਬਾਈ, ਲਾਹੁਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਹਿਸਾਬ ਚ ਆਇਆ ਕੰਮ। ਛਤਰੀ ਲੱਗੀ ਪਈ ਆ ਬਾਈ, ਅੱਜ ਆ ਗਈ ਆ ਗਈ, ਨਹੀਂ ਆਈ ਤਾਂ ਨਾ ਸਹੀ, ਫਿਰ ਇਹਦੀ ਮਰਜ਼ੀ ਆ। ਤੇ ਲਓ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਵੀਰੇ, ਹੱਥ ਜੋੜ ਕੇ ਮੈਂ ਇੱਕ ਗੱਲ ਆਹਨਾ ਹੁੰਦਾ, ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਰ ਬਣ ਕੇ ਯਾਰ, ਤੁਸੀਂ ਵਲੌਗ ਵੀ ਵੇਖ ਲੈਣੇ ਆ, ਨਾ ਲਾਈਕ, ਨਾ ਸ਼ੇਅਰ, ਨਾ ਕਮੈਂਟ। ਬਾਈ ਮੇਰੇ ਕਰਮਾਂ 'ਚ ਆਹੀ ਆ, 10 ਵਿਊ, 50 ਵਿਊ, ਬਸ 100, ਇਹ ਆਹ ਕੁਛ ਹੀ ਆ ਵੀਰ ਬਣ ਕੇ ਯਾਰ, ਮੈਨੂੰ ਵੀ ਹਜ਼ਾਰਾਂ ਲੱਖਾਂ ਵਾਲਾ ਬਣਾਓ। ਲਓ ਬਈ, ਉਹ ਬੈਠੀ ਚੀਨੀ। ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ। ਆਪਾਂ ਕਰਨ ਲੱਗੇ ਵਲੌਗ ਦੀ ਸਮਾਪਤੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਭੁੱਲ ਚੁੱਕ ਦੀ ਖਿਮਾ ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚੀਨੀ ਆ ਬੈਠੀ।